ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਸੁਰਿੰਦਰ ਸਿੰਘ ਸੱਗੂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਅੱਜ ਵੀਡੀਓ ਥੋੜ੍ਹੀ ਜਿਹੀ ਗਰਮ ਸ਼ਬਦ ਹੋਣਗੇ। ਪਹਿਲੀ ਤਾਂ ਸਾਰਿਆਂ ਨੂੰ ਬੇਨਤੀ ਆ ਵੀ ਪੂਰੀ ਵੀਡੀਓ ਦੇਖਿਓ। ਨੰਬਰ 2 ਤੇ ਵੀਡੀਓ ਦੇ ਵਿੱਚੋਂ ਜੇ ਕਿਸੇ ਨੂੰ ਕੋਈ ਸ਼ਬਦ ਖਰਵੇਂ ਲੱਗੇ ਜਾਂ ਕੌੜੇ ਲੱਗੇ, ਉਹਦੇ ਲਈ ਮੈਂ ਪਹਿਲਾਂ ਹੀ ਮਾਫੀ ਚਾਹੁੰਦਾ। ਆਪਾਂ ਪੰਜਾਬੀ ਅਕਸਰ ਕਹਿੰਦੇ ਹੁੰਦੇ ਸੀਗੇ ਕਿ ਸਾਡਾ 98% ਸ਼ਹੀਦੀਆਂ ਨੇ ਦੇਸ਼ ਆਜ਼ਾਦ ਕਰਾਉਣ ਦੇ ਵਿੱਚ। 98% ਸਾਡੇ ਫੌਜੀ ਸਰਹੱਦਾਂ ਤੇ ਮਰਦੇ ਆ, ਸ਼ਹੀਦ ਹੁੰਦੇ ਆ। ਉਹਨਾਂ ਦੀਆਂ ਲਾਸ਼ਾਂ ਹਰੇਕ ਮਹੀਨੇ ਸਾਲ 'ਚ ਆਈਆਂ ਹੀ ਰਹਿੰਦੀਆਂ। ਤੇ ਅਸੀਂ ਅਕਸਰ ਇਹ ਵੀ ਕਹਿੰਦੇ ਹਾਂ ਕਿ ਅਸੀਂ ਕਿਸਾਨ ਹੁੰਦੇ ਹਾਂ, ਪੰਜਾਬ ਦੇ ਹੁੰਦੇ ਹਾਂ ਤੇ ਅਸੀਂ ਸਾਰਿਆਂ ਨੂੰ ਢਿੱਡ ਭਰਦੇ ਹਾਂ। ਪੰਜਾਬੀ ਹੋਣ ਦੇ ਨਾਤੇ ਅਸੀਂ ਕਿਸਾਨ ਅੰਨਦਾਤਾ, ਸਾਰਿਆਂ ਦਾ ਢਿੱਡ ਭਰਦੇ ਹਾਂ। ਤੇ ਅਸੀਂ ਅਕਸਰ ਇਹ ਵੀ ਕਹਿੰਦੇ ਹਾਂ ਕਿ ਪੰਜਾਬ ਜੇ ਨਾ ਹੁੰਦਾ ਤਾਂ ਭਾਰਤ, ਬਾਹਲੇ ਭਾਰਤੀਆਂ ਦੀਆਂ ਅੱਜ ਸੁੰਨਤਾਂ ਹੋਈਆਂ ਹੋਣੀਆਂ ਸੀਗੀਆਂ, ਜੇ ਪੰਜਾਬੀ ਨਾ ਹੁੰਦੇ। ਪਰ ਅਸਲ ਵਿੱਚ ਸਾਡੀ ਕੀ ਔਕਾਤ ਆ, ਸਾਡੀ ਕੀ ਉਹਨਾਂ ਦੀ ਨਿਗਾਹ ਦੇ ਵਿੱਚ ਹੈਗੀ ਆ ਔਕਾਤ, ਉਹ ਸਾਨੂੰ ਕੱਲ੍ਹ ਜਾਂ ਪਿਛਲੇ ਇੱਕ ਹਫ਼ਤੇ ਤੋਂ ਬਾਰਡਰਾਂ ਤੇ ਬੈਠਿਆਂ ਨੂੰ ਪਤਾ ਲੱਗ ਗਿਆ। ਸਾਨੂੰ ਆਪਦੀ ਰਾਜਧਾਨੀ ਦਿੱਲੀ 'ਚ ਨਹੀਂ ਜਾਣ ਦਿੱਤਾ ਜਾ ਰਿਹਾ। ਸਾਡੇ ਨੌਜਵਾਨਾਂ ਨੂੰ ਸਿੱਧੀਆਂ ਗੋਲੀਆਂ ਮਾਰੀਆਂ ਜਾ ਰਹੀਆਂ, ਹੁੱਲੜਬਾਜ਼ੀ ਕੀਤੀ ਜਾ ਰਹੀ ਆ। ਇਹ ਸਾਡੀ ਔਕਾਤ ਆ। ਅਸੀਂ ਲੱਖ ਬਣੇ ਜਾਈਏ ਵੀ ਅਸੀਂ ਪੰਜਾਬੀ ਬਿਨਾਂ, ਪੰਜਾਬ ਬਿਨਾਂ, ਦੇਸ਼ ਭਾਰਤ ਨੂੰ ਆਜ਼ਾਦ ਕਰਾਉਣ ਤੋਂ ਬਿਨਾਂ ਕੋਈ ਹੋਰ ਚਾਰਾ ਨਹੀਂ ਸੀਗਾ, ਜਾਂ ਪੰਜਾਬੀ ਹੋਈ ਅਸੀਂ ਜਿਹੜੇ ਕਰਾ ਸਕਦੇ ਸੀਗੇ, ਪਰ ਉਹਨਾਂ ਦੀ ਨਿਗਾਹ 'ਚ ਆਪਾਂ ਜ਼ੀਰੋ ਆ। ਭਾਰਤੀਆਂ ਦੀ ਨਿਗਾਹ ਦੇ ਵਿੱਚ ਪੰਜਾਬੀ ਜ਼ੀਰੋ ਆ, ਉਹਨਾਂ ਦੀ ਨਿਗਾਹ 'ਚ ਆਪਾਂ ਕੁਛ ਨਹੀਂ ਹੈਗੇ। ਫਿਰ ਆਪਾਂ ਗੱਲ ਕਰਦੇ ਹਾਂ, ਭਾਵੇਂ 84 ਤੋਂ ਲੈ ਕੇ ਗੱਲ ਕਰ ਲਓ, ਚਾਹੇ 47 ਤੋਂ ਲੈ ਕੇ ਗੱਲ ਕਰ ਲਓ। ਅਕਸਰ ਆਪਾਂ ਦੇਖਦੇ ਹਾਂ ਵੀ 47 ਦੇ ਵਿੱਚ ਵੀ ਕਿੰਨੇ ਲੋਕਾਂ ਨੂੰ ਮੌਤ ਦੇ ਘਾਟ ਉਤਾਰਨਾ ਪਿਆ, ਕਿੰਨੇ ਲੋਕ ਰੇਲਾਂ ਦੇ ਵਿੱਚ, ਬੱਸਾਂ ਦੇ ਵਿੱਚ ਕੱਢ ਕੇ ਮਾਰੇ ਗਏ, ਹੈ ਨਾ। ਤੇ ਫਿਰ ਤੁਸੀਂ ਆ ਜਾਓ 84 ਦੇ ਵਿੱਚ, 84 ਤੋਂ ਪਹਿਲਾਂ 78 ਤੋਂ ਲੈ ਕੇ 84 ਤੱਕ ਇੱਕ ਪੰਜਾਬ ਦੇ ਵਿੱਚ ਘੱਲੂਘਾਰਾ ਕਹਿ ਸਕਦੇ ਹਾਂ, ਖਾੜਕੂਵਾਦ ਸ਼ੁਰੂ ਹੋਇਆ, ਜਿਹਨੂੰ ਮੌਕੇ ਦੇ ਲੀਡਰਾਂ ਨੇ ਸ਼ਹਿ ਦਿੱਤੀ, ਸੰਤ ਭਿੰਡਰਾਂ ਵਾਲਿਆਂ ਨੂੰ ਮੂਹਰੇ ਲਾਇਆ। ਤੇ ਪਰ ਹੋਇਆ ਕਿ 25,000 ਨੌਜਵਾਨ ਆਪਣਾ ਉਦੋਂ ਖਾੜਕੂਵਾਦ ਦੇ ਵਿੱਚ ਲਵਾਰਸ ਲਾਸ਼ਾਂ ਕਹਿ ਕੇ ਦਰਿਆਵਾਂ 'ਚ ਰੋੜ੍ਹਤਾ ਜਾਂ ਸੰਸਕਾਰ ਕਰਤਾ। ਪ੍ਰੋਫੈਸਰ ਖਾਲੜਾ ਹੋਏ ਨੇ, ਜਿਨ੍ਹਾਂ ਨੇ 25,000 ਲਾਸ਼ਾਂ ਦਾ ਹਿਸਾਬ ਮੰਗਦੇ ਮੰਗਦੇ ਉਹ ਖੁਦ ਵੀ ਇੱਕ ਲਵਾਰਸ ਲਾਸ਼ ਬਣ ਗਏ। ਸਾਡਾ ਕੁਛ ਨਹੀਂ ਬਣਿਆ। ਫਿਰ ਆਪਾਂ ਆ ਜਾਓ ਜੂਨ 84 ਦੇ ਵਿੱਚ। 84 ਦੇ ਵਿੱਚ ਗੁਰੂ ਅਰਜਨ ਪਾਤਸ਼ਾਹ ਦੇ ਸ਼ਹੀਦੀ ਦਿਹਾੜੇ ਤੇ ਕਿੰਨੀਆਂ ਸੰਗਤਾਂ ਨਤਮਸਤਕ ਹੋਈਆਂ ਦਰਬਾਰ ਸਾਹਿਬ ਦੇ ਵਿੱਚ। ਉਹੀ ਮੌਕਾ ਚੁਣ ਕੇ ਸਰਕਾਰ, ਕੇਂਦਰ ਸਰਕਾਰ ਨੇ, ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ। ਦਰਬਾਰ ਸਾਹਿਬ ਤੇ ਹਮਲਾ ਕਰਵਾਉਣ ਵਾਲੇ ਕੌਣ ਸੀ, ਤੁਸੀਂ ਸਾਰੇ ਜਾਣਦੇ ਹੋ, ਜਿਨ੍ਹਾਂ ਨੇ ਚਿੱਠੀਆਂ ਲਿਖ ਲਿਖ ਕੇ ਇੰਦਰਾ ਗਾਂਧੀ ਨੂੰ ਉਕਸਾਇਆ ਕਿ ਦਰਬਾਰ ਸਾਹਿਬ ਤੇ ਹਮਲਾ ਕਰੋ, ਇਹਨਾਂ ਨੂੰ ਫੜੋ। ਤੇ ਫਿਰ ਉਹੀ ਬੰਦੇ ਦਰਬਾਰ ਸਾਹਿਬ ਦੇ ਵਿੱਚੋਂ ਹੱਥ ਖੜ੍ਹੇ ਕਰਕੇ ਬਾਹਰ ਆ ਗਏ ਸੀ। ਬਾਹਰ ਆ ਕੇ ਆਪਦੇ ਆਪ ਨੂੰ ਵੱਡੇ ਲੀਡਰ ਕਹਿਣ ਲੱਗ ਗਏ। ਕੁਛ ਤਾਂ ਅੱਜ ਵੀ ਜਿਉਂਦੇ ਆ ਹਜੇ, ਕੁਛ ਰੱਬ ਨੂੰ ਪਿਆਰੇ ਹੋ ਗਏ। ਹੋ ਸਾਰਿਆਂ ਨੇ ਜਾਣਾ ਰੱਬ ਨੂੰ ਪਿਆਰੇ, ਪਰ ਜਿਹੜੇ ਮਰਜੀਵੜੇ ਸੀ ਉਹਨਾਂ ਨੇ ਹਿੱਕਾਂ 'ਚ ਗੋਲੀਆਂ ਖਾਧੀਆਂ ਤੇ ਜਿਹੜੇ ਕੁਰਸੀ ਦੇ ਭੁੱਖੇ ਸੀ ਉਹ ਬਾਹਾਂ ਖੜ੍ਹੀਆਂ ਕਰਕੇ ਬਾਹਰ ਆ ਗਏ। ਉਦੋਂ ਬਾਅਦ ਆਪਾਂ ਆ ਜਾਂਦੇ ਹਾਂ 2020 ਵਾਲਾ ਦਿੱਲੀ ਦਾ ਧਰਨਾ। ਦਿੱਲੀ ਧਰਨੇ ਦੇ ਵਿੱਚ ਲਗਭਗ 13 ਮਹੀਨੇ ਧਰਨਾ ਚੱਲਿਆ। ਪੂਰੇ ਇੰਡੀਆ ਦੇ ਵਿੱਚੋਂ ਕਿਸਾਨਾਂ ਨੇ, ਹਰੇਕ ਕਾਸਟ ਨੇ, ਹਰੇਕ ਧਰਮ ਨੇ, ਹਰੇਕ ਜਾਤ ਨੇ ਪੂਰਾ ਸਹਿਯੋਗ ਦਿੱਤਾ ਕਿਸਾਨਾਂ ਦਾ, ਜਿਹਦੇ 'ਚ ਲਗਭਗ 750 ਜਾਨਾਂ ਗਈਆਂ। ਹਾਲਾਂਕਿ ਬਹੁਤ ਸਾਰੇ ਇਹੋ ਜਿਹੇ ਵੀ ਕਿਸਾਨ ਸੀਗੇ ਜਿਹੜੇ ਘਰੇ ਮਰ ਗਏ, ਪਰ ਉਹਨਾਂ ਨੂੰ ਇਹ ਕਹਿ ਕੇ ਸ਼ਹੀਦਾਂ ਦੀ ਸੂਚੀ 'ਚ ਪਾਤਾ ਵੀ ਚਲੋ ਇਹਨਾਂ ਦੇ ਪਰਿਵਾਰ ਨੂੰ ਕੋਈ ਮਦਦ ਮਿਲੂ। ਆਪਣੇ ਏਰੀਏ ਦੇ ਵਿੱਚ ਵੀ ਕਈ ਪਰਿਵਾਰ ਇਹੋ ਜਿਹੇ ਸੀਗੇ ਜਿਨ੍ਹਾਂ ਨੂੰ ਆਪਾਂ ਨਿੱਜੀ ਤੌਰ ਤੇ ਜਾਣਦੇ ਹਾਂ। ਉਹ ਵੀ ਘੱਲੂਘਾਰਾ ਲੰਘ ਗਿਆ। ਕਹਿੰਦੇ ਜੀ ਜੰਗ ਜਿੱਤ ਲਈ, ਜੰਗ ਜਿੱਤ ਲਈ, ਪਰ ਅਧੂਰੀ ਜੰਗ ਜਿੱਤਣੀ ਕਾਹਦੀ ਜਿੱਤਣੀ ਹੁੰਦੀ ਆ? ਦੋਸ਼ ਤਾਂ ਇਹ ਵੀ ਲੱਗ ਗਏ ਵੀ ਕਿਸਾਨ ਜਥੇਬੰਦੀਆਂ ਪੈਸੇ ਲੈ ਕੇ ਲੋਕਾਂ ਨੂੰ ਉਠਾ ਲਿਆਈਆਂ। ਕੇਂਦਰ ਨੇ ਵੀ ਧੋਖਾ ਕੀਤਾ, ਲੋਕ ਸਭਾ ਦੇ ਵਿੱਚ ਕਾਨੂੰਨ ਵਾਪਸ ਵੀ ਲੈ ਲਿਆ, ਰਾਸ਼ਟਰਪਤੀ ਦੇ ਸਾਈਨ ਵੀ ਹੋ ਗਏ, ਪਰ ਇੱਕ ਨੋਟੀਫਿਕੇਸ਼ਨ ਜਾਰੀ ਕਰਨਾ ਹੁੰਦਾ ਉਹ ਕਾਨੂੰਨ ਵਾਪਸ ਲੈਣ ਦਾ, ਉਹ ਨਹੀਂ ਕੀਤਾ, ਕਿਉਂਕਿ ਦਿਲ 'ਚ ਪਾਪ ਸੀਗਾ, ਚਾਹੁੰਦੇ ਨਹੀਂ ਸੀਗੇ ਵੀ ਅਸੀਂ ਇਹ ਕੰਮ ਕਰੀਏ।
ਉਹ MSP ਲੈਣ ਵਾਸਤੇ ਡੱਲੇਵਾਲ ਸਾਹਿਬ ਦੀ ਜਥੇਬੰਦੀ ਮਹੀਨੇ ਡੇਢ ਮਹੀਨੇ ਤੋਂ ਕਹਿ ਰਹੀ ਸੀ, ਅਸੀਂ 13 ਫਰਵਰੀ ਨੂੰ ਦਿੱਲੀ ਨੂੰ ਕੂਚ ਕਰਾਂਗੇ। ਦਿੱਲੀ ਨੂੰ ਕੂਚ 13 ਨੂੰ ਕੀਤਾ, ਮੀਟਿੰਗਾਂ ਵੀ ਹੋਈਆਂ ਕੇਂਦਰ ਨਾਲ, ਪਰ ਹਰਿਆਣੇ ਦੇ ਬਾਰਡਰ ਦੇ ਉੱਪਰ ਜੋ ਹਾਲਾਤ ਪਿਛਲੇ ਇੱਕ ਹਫ਼ਤੇ ਤੋਂ ਵਿਗੜੇ ਹੋਏ ਨੇ, ਉਹਨਾਂ ਨੇ ਇਹੋ ਜਿਹੀਆਂ ਉੱਥੇ ਰੋਕਾਂ ਲਾਈਆਂ ਜਿਹੜੀਆਂ ਕਿਸਾਨਾਂ ਨੂੰ ਪੱਟਣੀਆਂ ਅਸੰਭਵ ਹੋ ਗਈਆਂ। ਪਰ ਇਹ ਸਾਰੇ ਮੇਰਾ ਤੁਹਾਨੂੰ ਸਾਰਾ ਵਰਤਾਂਤ ਸੁਣਾਉਣ ਦਾ ਕਾਰਨ ਕੀ ਆ ਵੀ ਅੱਜ ਤੱਕ ਕਿਸੇ ਵੀ ਵੱਡੇ ਲੀਡਰ ਦੇ ਗੋਲੀ ਨਹੀਂ ਵੱਜੀ, ਕਿਸੇ ਵੀ ਵੱਡੇ ਲੀਡਰ ਦੇ ਜਵਾਕ ਦੇ ਗੋਲੀ ਨਹੀਂ ਵੱਜੀ, ਕਿਸੇ ਰਿਸ਼ਤੇਦਾਰ ਦੇ ਗੋਲੀ ਨਹੀਂ ਵੱਜੀ। ਆਹ ਡੱਲੇਵਾਲ ਸਾਹਿਬ ਫਿਰਦੇ ਆ, ਰਾਜੇਵਾਲ ਸਾਹਿਬ ਆ, ਜਿੰਨੀਆਂ ਜਥੇਬੰਦੀਆਂ, ਪੰਧੇਰ ਸਾਹਿਬ ਆ, ਇਹ ਲੋਕਾਂ ਦੇ ਪੁੱਤ ਮਰਵਾਉਣ ਨੂੰ ਹੀ ਉਕਸਾਉਂਦੇ ਆ। ਇਹਨਾਂ ਦੇ ਕਦੇ ਆਪਦੇ ਨਹੀਂ ਗੋਲੀ ਵੱਜਦੀ ਯਾਰ। ਇਹਨਾਂ ਦੇ ਕੋਈ ਨੌਜਵਾਨ ਆ, ਇਹਨਾਂ ਦੇ ਜਿਹੜੇ ਆਪਦੇ ਬੱਚੇ ਆ ਨਾ, ਉਹ ਤਾਂ ਬਾਹਰਲੇ ਮੁਲਕਾਂ 'ਚ ਸੈੱਟ ਆ, ਉਹ ਤਾਂ ਬਾਹਰਲੇ ਮੁਲਕਾਂ 'ਚ ਡਾਲਰ ਕਮਾਉਂਦੇ ਆ। ਪਰ ਇੱਥੇ ਮਰਵਾ ਕਿਹਨੂੰ ਰਹੇ ਆ? 2 ਕਿੱਲਿਆਂ ਵਾਲੇ ਸ਼ੁਭਕਰਨ ਨੂੰ, ਜਿਹੜਾ ਤਿੰਨ ਭੈਣਾਂ ਦਾ ਇਕਲੌਤਾ ਭਰਾ, ਜਿਹਦੀ ਮਾਂ ਬਚਪਨ 'ਚ ਮਰ ਗਈ, ਦਾਦੀ ਨੇ ਪਾਲਿਆ, ਠੀਕ ਆ, ਉਹੋ ਜਿਹੇ ਬੰਦਿਆਂ ਨੂੰ, ਉਹੋ ਜਿਹੇ ਮੁੰਡਿਆਂ ਨੂੰ, ਉਹ ਇਹਨਾਂ ਨੂੰ ਉਕਸਾ ਕੇ ਇਹੋ ਜਿਹਾ ਬਰੂਦ ਭਰਦੇ ਆ ਉਹਨਾਂ ਦੇ ਦਿਮਾਗ ਦੇ ਵਿੱਚ ਕਿ ਉਹ ਮਰਨ ਮਰਾਉਣ ਤੇ ਬਾਹਰੂ ਹੋ ਜਾਂਦੇ ਆ। ਪਰ ਅਸਲ ਗੱਲ ਇਹ ਨਹੀਂ ਹੈਗੀ। ਇਹਨਾਂ ਦੇ ਜਿਹੜੇ ਇਹ ਲੀਡਰ ਆ, ਇਹਨਾਂ ਦੇ ਆਪਦੇ ਬੱਚੇ ਬਾਹਰਲੇ ਮੁਲਕਾਂ 'ਚ ਪੜ੍ਹਦੇ ਆ, ਬਾਹਰਲੇ ਮੁਲਕਾਂ 'ਚ ਉਹ ਰਹਿੰਦੇ ਆ, ਤੇ ਇੱਥੇ ਤਾਂ ਸਿਰਫ ਇਹ ਬਸ ਆਪਦਾ ਟਾਈਮ ਪਾਸ ਕਹਿ ਸਕਦੇ ਆ ਵੀ ਕਿਸਾਨ ਜਥੇਬੰਦੀਆਂ ਨੂੰ, ਬੰਦਿਆਂ ਨੂੰ ਇਕੱਠੇ ਕਰਕੇ ਮੂਹਰੇ ਲਾ ਲਓ। ਆਪ ਤਾਂ ਇਹਨਾਂ ਨੇ ਲਲਕਾਰਾ ਮਾਰ ਕੇ ਪਿੱਛੇ ਹਟਣਾ, ਦੂਰ ਬਹਿ ਕੇ ਪ੍ਰੈਸ ਕਾਨਫਰੰਸਾਂ ਕਰਨੀਆਂ, ਮਤੇ ਪਾਉਣੇ ਆ, ਅਸੀਂ ਆਹ ਨਹੀਂ ਕਰਾਂਗੇ, ਅਸੀਂ ਉਹ ਕਰਾਂਗੇ, ਅਸੀਂ ਇਹ ਨਹੀਂ ਪੁੱਛਾਂਗੇ, ਅਸੀਂ ਆਹ ਨਹੀਂ ਮੰਨਦੇ, ਸਾਡੀ ਉਹ ਨਹੀਂ ਮੰਨਦੇ, ਅਸੀਂ ਹਲੀਮੀ ਨਾਲ ਚੱਲਾਂਗੇ, ਅਸੀਂ ਮਰਿਆਦਾ 'ਚ ਚੱਲਾਂਗੇ। ਅੰਦਰ ਖਾਤੇ ਉਹਨਾਂ ਨੂੰ ਉਕਸਾਉਣ ਦੇ ਉੱਤੇ ਪੂਰਾ ਜ਼ੋਰ ਲੱਗਿਆ ਹੁੰਦਾ, ਕਿਉਂਕਿ ਗੋਲੀ ਤਾਂ ਉਹਨਾਂ ਦੇ ਵੱਜਣੀ ਆ ਨਾ, ਗੋਲੀ ਤਾਂ ਲੀਡਰਾਂ ਦੇ ਵੱਜਣੀ ਨਹੀਂ ਗੀ, ਨਾ ਅੱਜ ਤੱਕ ਵੱਜੀ ਆ। ਸੋ ਭਰਾਵੋ, ਹੱਥ ਬੰਨ੍ਹ ਕੇ ਬੇਨਤੀ ਆ, ਹੱਥ ਬੰਨ੍ਹ ਕੇ, ਜੇ ਤੁਸੀਂ ਕਿਸੇ ਵੀ, ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਕਾਨੂੰਨੀ ਲੜਾਈ ਗਲਤ ਲੜਦੇ ਹੋ, ਆਪਦੇ ਹੱਕ ਮੰਗਦੇ ਹੋ। ਕਿਸਾਨ ਜਥੇਬੰਦੀਆਂ ਪੂਰਾ ਆਪਦਾ ਹੱਕ ਮੰਗ ਰਹੀਆਂ ਨੇ। ਇਹ ਲੀਡਰਾਂ ਨੇ ਕਿੱਡੇ ਕਿੱਡੇ ਘੁਟਾਲੇ ਕਰ ਲਏ ਆ। ਹੁਣ ਪੰਜਾਬ ਸਰਕਾਰ ਦੇ 92 MLA ਆ, ਕੋਈ ਬੌੜਿਆ ਉੱਥੇ? ਕਿਸੇ ਹੋਰ ਰਾਜਨੀਤਿਕ ਪਾਰਟੀ ਦਾ ਬੰਦਾ ਬੌੜਿਆ ਉੱਥੇ?
ਕਿਸੇ ਹੋਰ ਰਾਜਨੀਤਿਕ ਲੀਡਰ ਨੇ ਜਾ ਕੇ ਉੱਥੇ ਮੂਹਰੇ ਹੋਇਆ ਵੀ ਗੋਲੀਆਂ ਦੇ ਵਿੱਚ ਪੈਂਦੀਆਂ, ਛਰੇ ਵੱਜਦੇ ਆ, ਅੱਥਰੂ ਗੈਸ ਛੱਡੀ ਜਾਂਦੀ ਆ? ਆਹ ਦੂਜੇ ਲਾ ਲਓ, ਆਹ ਜਿਹੜੇ ਯੂਟਿਊਬਰ ਆ, ਲੱਖੇ ਸਿਧਾਣੇ ਹੋਣੇ ਆ, ਲੱਖਾ ਸਿਧਾਣਾ, ਭਾਨਾ ਸਿੱਧੂ ਆ, ਇੱਕ ਉਹ ਰਫਤਾਰ ਰਾਏ ਆ, ਸੁੱਖ ਜਗਰਾਉਂ ਆ, ਉਹ ਵਿਸ਼ਵਜੀਤ ਜਿਹਾ ਜਿਹੜਾ ਉਹ ਮੰਜੇ ਤੇ ਪਿਆ ਗੱਲਾਂ ਕਰਦਾ ਹੁੰਦਾ, ਮੈਨੂੰ ਉਹਦਾ ਬੁਖਾਰ ਚੜ੍ਹ ਗਿਆ। ਤੇ ਇਹ ਕਿੰਨੇ ਆ ਯਾਰ ਜਿਹੜੇ ਬੰਦੇ ਸਿਰਫ ਵਿਊ ਲੈਣ ਦੀ ਖਾਤਰ ਹੀ ਚੱਲਦੇ ਆ। ਜਦੋਂ ਇਹ ਉਹ ਸਾਰਾ ਕੁਝ ਸੈੱਟ ਹੋ ਗਿਆ, ਉਦੋਂ ਲੈ ਕੇ ਮਾਈਕ ਹਰੇਕ ਦੇ ਸੰਘ 'ਚ ਦੇਣ ਲੱਗ ਜਾਣਗੇ। ਮੌਕੇ ਦੀ ਜਾਣਕਾਰੀ ਦਿੰਦੇ ਆ ਜੀ ਅਸੀਂ। ਹੁਣ ਕਿੱਥੇ ਗਏ ਯਾਰ ਉਹ? ਉਹਨਾਂ ਦੇ ਗੋਲੀਆਂ ਕਾਹਤੋਂ ਨਹੀਂ ਵੱਜਦੀਆਂ ਯਾਰ? ਕਿਉਂਕਿ ਉਹਨਾਂ ਨੇ ਮਗਰ ਰਹਿਣਾ, ਲੋਕਾਂ ਨੂੰ ਮੂਹਰੇ ਕਰਨਾ, ਲੋਕਾਂ ਨੂੰ ਬੇਵਕੂਫ ਬਣਾ ਕੇ, ਉਕਸਾ ਕੇ ਲੋਕਾਂ ਨੂੰ ਮੂਹਰੇ ਕਰਨਾ ਉਹਨਾਂ ਨੇ। ਆਪ ਨਹੀਂ ਮੂਹਰੇ ਹੋਣਾ। ਆਪਦੇ ਤਾਂ ਗੋਲੀ ਵੱਜ ਜੂ ਨਾ, ਆਪ ਤਾਂ ਮਰ ਜਾਂਗੇ, ਪਰ ਲੋਕ ਨਾਲ ਕਿਹੜਾ ਪੁੱਤ ਆ ਕਿਸੇ ਦੇ? ਧੀ ਪੁੱਤ ਤਾਂ ਹੈ ਨਹੀਂ ਜਿਹੜੇ ਲੋਕ ਮਰਦੇ ਆ। ਉਹ ਨਹੀਂ ਕਿਸੇ ਦੇ ਧੀ ਪੁੱਤ ਹੈਗੇ, ਉਹ ਤਾਂ ਸ਼ਹੀਦ ਹੋ ਗਏ ਜੀ, ਦੇਸ਼ ਦੀ ਖਾਤਰ ਸ਼ਹੀਦ ਹੋ ਗਏ ਜੀ, ਕੌਮੀ ਸ਼ਹੀਦ ਹੋ ਗਏ ਸਾਡੇ। ਉਹ ਪਤੰਦਰੋ, ਤੁਸੀਂ ਉਹ ਬੱਚੇ ਦੇ ਜਿਹੜਾ 21-22 ਸਾਲ ਦੀ ਉਮਰ ਦੇ ਵਿੱਚ ਤਿੰਨ ਭੈਣਾਂ ਦਾ ਕੱਲਾ ਕੱਲਾ ਭਰਾ ਅੱਜ ਚਲਿਆ ਗਿਆ, ਉਹਨਾਂ ਦੇ ਘਰ ਦੇ ਹਾਲਾਤ ਦੇਖੋ ਜਾ ਕੇ, ਉਹਨਾਂ ਦਾ ਪਰਿਵਾਰ ਤੇ ਕੀ ਬੀਤਦੀ ਹੋਊਗੀ। ਠੀਕ ਆ, ਤੁਸੀਂ 10-20 ਲੱਖ ਰੁਪਈਆ ਉਹਨੂੰ ਦਵਾ ਦਿਓਗੇ, ਕੀ ਉਹਦੇ ਨਾਲ ਬੱਚਾ ਮੁੜ ਆਊ? ਕੀ ਉਹ ਬੱਚੇ ਦੇ ਪਰਿਵਾਰ ਨੂੰ ਸ਼ਾਂਤੀ ਮਿਲ ਜੂ ਆਪਦਾ ਬੱਚਾ ਦੇਖੇ ਬਿਨਾਂ? ਸ਼ਰਮ ਨੂੰ ਹੱਥ ਮਾਰੋ ਯਾਰ ਲੀਡਰੋ, ਸ਼ਰਮ ਮੰਨੋ ਮਾੜੀ ਮੋਟੀ। ਜੇ ਤੁਸੀਂ ਲੋਕਾਂ ਨੂੰ ਉਕਸਾਉਣਾ ਹੀ ਆ ਨਾ, ਲੋਕਾਂ ਨੂੰ ਭੜਕਾਉਣਾ ਹੀ ਆ, ਤਾਂ ਘੱਟੋ ਘੱਟ ਆਪ ਤਾਂ ਮੂਹਰੇ ਲੱਗ ਜਾਇਆ ਕਰੋ। ਪਹਿਲੀਆਂ ਗੋਲੀਆਂ ਆਪਦੀ ਹਿੱਕ 'ਚ ਖਾਓ, ਫੇਰ ਦੂਜਿਆਂ ਦੇ ਮਰਵਾਇਓ। ਦੂਜਿਆਂ ਦੇ ਪੁੱਤ ਮਰਵਾਉਣੇ ਬੜੇ ਸੌਖੇ ਆ, ਬੜੇ ਸੌਖੇ ਆ। ਨਹੀਂ ਤਾਂ ਹਰੇਕ ਹੀ ਇੱਥੇ ਸਮਾਜ ਸੇਵੀ ਬਣਿਆ ਫਿਰਦਾ। ਮੇਰੀਆਂ ਗੱਲਾਂ ਤੁਹਾਨੂੰ ਕੌੜੀਆਂ ਜ਼ਰੂਰ ਲੱਗਣਗੀਆਂ। ਤੇ ਆਖਰੀ ਗੱਲ ਕਰਕੇ ਮੈਂ ਬੰਦ ਕਰਨ ਲੱਗਿਆ। ਭਰਾਵੋ, ਤੁਹਾਨੂੰ ਸਾਰਿਆਂ ਨੂੰ ਫੇਰ ਇੱਕ ਵਾਰੀ ਬੇਨਤੀ ਆ ਵੀ ਕਿਸੇ ਦੇ ਬਹਿਕਾਵੇ 'ਚ ਨਾ ਆਇਆ ਕਰੋ, ਕਿਸੇ ਦੇ ਭੜਕਾਊ ਬਿਆਨਾਂ ਤੋਂ ਇੱਕਦਮ ਅੱਗ ਬਬੂਲਾ ਨਾ ਹੋਇਆ ਕਰੋ। ਹੈਂ, ਤੁਸੀਂ ਇਕੱਲੇ ਇਕੱਲੇ ਆਪਦੇ, ਸਾਨੂੰ ਪਤਾ ਵੀ ਹਰੇਕ ਦੇ ਇੱਕ ਇੱਕ ਬੱਚਾ ਹੀ ਆ, ਕਿ ਕਿਸੇ ਦੇ ਦੋ ਵਿਰਲਿਆਂ ਦੇ ਹੋਣਗੇ, ਦੋ ਜਾਂ ਤਿੰਨ, ਨਹੀਂ ਤਾਂ ਇਕੱਲੇ ਇਕੱਲੇ ਹੀ ਆ। ਜਿਹਦੇ ਗੋਲੀ ਵੱਜ ਗਈ, ਗੋਲੀ ਵੱਡਾ ਛੋਟਾ ਨਹੀਂ ਦੇਖਦੀ, ਠੀਕ ਹੈ ਨਾ? ਇਹ ਜਿਹੜਾ ਨਾ ਭੀੜ ਤੰਤਰ ਆ, ਇਹ ਜਿਹੜਾ ਉਕਸਾਉਣ ਵਾਲਾ ਕੰਮ ਆ, ਇਹ ਜਿਹੜਾ ਲੋਕਾਂ ਨੂੰ ਬੇਵਕੂਫ ਬਣਾਉਣ ਵਾਲਾ ਕੰਮ ਆ, ਲੀਡਰਾਂ ਵੱਲੋਂ ਸ਼ੁਰੂ ਕੀਤਾ ਗਿਆ, ਇਹ ਤੋਂ ਬਚ ਜਾਓ ਜੇ ਬਚਿਆ ਜਾਂਦਾ। ਜੇ ਲੀਡਰ ਇਹ ਕਹਿੰਦਾ ਨਾ ਵੀ ਆਪਾਂ ਐਂ ਕਰਾਂਗੇ ਜੀ, ਐਂ ਆਹ ਕਰਾਂਗੇ, ਉਹਨੂੰ ਕਹੋ ਵੀ ਲੱਗੋ ਮੂਹਰੇ, ਸਾਡੇ ਨਾਲ ਆ ਜਾਓ ਤੁਸੀਂ, ਪਹਿਲੀ ਲਾਈਨ 'ਚ ਤੁਸੀਂ ਚੱਲੋ। ਪਰ ਨਹੀਂ, ਕਹਿ ਕੇ ਦੇਖੋ ਕਿਸੇ ਲੀਡਰ ਨੂੰ, ਕੋਈ ਮੂਹਰੇ ਲੈ ਕੇ ਤੁਰਦਾ? ਆਹ ਲੱਖੇ ਸਿਧਾਣਾ ਉਦੋਂ ਗਿਆ ਸੀਗਾ, ਇੱਕ ਵਾਰੀ ਬਾਰ ਖੜਕਾ ਕੇ ਮੁੜਿਆ ਥਾਣੇ ਦਾ, ਕਹਿੰਦਾ ਜੀ ਇਹ ਨਹੀਂ ਖੋਲ੍ਹਦੇ। ਲੋਕਾਂ ਨੇ ਘੇਰਿਆ ਉੱਥੇ। ਭਾਨਾ ਸਿੱਧੂ ਤਾਂ ਦਿਸਿਆ ਹੀ ਨਹੀਂ ਮੁੜ ਕੇ ਖਾਣੀ, ਉਹਦੇ ਤਾਂ ਬਰਫ਼ ਦੀਆਂ ਜਿਹੜੀਆਂ ਉਹਨਾਂ ਨੇ ਸੱਟਾਂ ਵੱਜੀਆਂ ਪੁਲਿਸ ਦੀਆਂ, ਉਹੀ ਰਗੜੀ ਜਾਂਦਾ ਹੋਣਾ ਹਜੇ, ਉਹਨਾਂ ਤੇ ਬਰਫ਼ ਲਾ ਲਾ ਕੇ ਪੱਟੀਆਂ ਕਰੀ ਜਾਂਦਾ ਹੋਣਾ।
ਕਿੰਨੇ ਯਾਰ ਯੂਟਿਊਬਰ ਆ ਜਿਹੜੇ ਵਿਊਆਂ ਦੇ ਚੱਕਰ ਦੇ ਵਿੱਚ ਆ, ਪੇਜਾਂ ਵਾਲੇ, ਕਿੱਥੇ ਆ ਹੁਣ ਉਹ? ਉਹਨਾਂ ਦੇ ਘਰੇ ਜਾ ਕੇ ਪੁੱਛਣ ਨਾ ਉਹਨਾਂ ਦੇ ਕੀ ਭਾਅ ਵਿਕਦੀ ਆ, ਜਿਨ੍ਹਾਂ ਦੇ ਪਰਿਵਾਰ ਦਾ 20 ਸਾਲ ਦਾ, 21 ਸਾਲ ਦਾ ਮੁੰਡਾ ਮਰਿਆ। ਉਹ ਲੀਡਰੋ, ਮਾਫ ਕਰੋ ਯਾਰ, ਮਾਫ ਕਰੋ। ਉਹ ਜਿਹੜੇ ਤੁਸੀਂ ਅੱਜ ਵੱਡੇ ਲੀਡਰ ਆ ਨਾ, ਮਾਫ ਕਰ ਦਿਓ ਯਾਰ। ਕਿਉਂ ਲੋਕਾਂ ਦੇ ਪੁੱਤ ਮਰਵਾ ਰਹੇ ਹੋ? ਆਪਦੇ ਮੁੰਡਿਆਂ ਨੂੰ ਵੀ ਲੈ ਜਾਓ ਯਾਰ ਕਦੇ, ਆਪਦੇ ਬੱਚਿਆਂ ਨੂੰ ਵੀ ਕਦੇ ਲੈ ਜਾਓ ਨਾ ਉੱਥੇ ਧਰਨਿਆਂ ਤੇ। ਉਹ ਤਾਂ ਬਾਹਰਲੇ ਮੁਲਕਾਂ 'ਚ ਡਾਲਰ ਕਮਾਈ ਜਾਂਦੇ ਆ। ਸੋ ਜੇ ਮੇਰੀ ਗੱਲ ਭੈੜੀ ਲੱਗੀ ਤਾਂ ਅਗਾਊਂ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।